ਭਾਗ ਅਠਾਰ੍ਹਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਰਾਣੋ ਸੋਚਦੀ ਹੈ ਕਿ ਪਾਲੇ ਨੇ ਕਦੇ ਵੀ ਮੇਰੇ ਅਕੇਲੇਪਨ ਦਾ ਫਾਇਦਾ ਨਹੀਂ ਚੁੱਕਾ। ਰਾਣੋ ਨੂੰ ਆਰਾਮ ਕਰਨ ਲਈ ਆਖ ਪਾਲਾ ਅੱਜ ਸ਼ਹਿਰ ਦਿਹਾੜੀ ਲਗਾਉਣ ਕੰਮ ਤੇ ਚਲਾ ਗਿਆ। ਪਾਲਾ ਸਾਰੇ ਰਾਹ ਰਾਣੋ ਦੀ ਹਾਲਤ ਬਾਰੇ ਸੋਚਦਾ ਜਾ ਰਿਹਾ ਸੀ ਤੇ ਉਸਨੇ ਮਨ ਬਣਾਇਆ ਬਣਾ ਲਿਆ ਸੀ ਕਿ ਜਲਦ ਹੀ ਪਾਲਾ ਰਾਣੋ ਤੋਂ ਉਸਦਾ ਹੱਥ ਮੰਗ ਉਸ ਨੂੰ ਆਪਣੇ ਜੀਵਨ ਦੀ ਸਾਥਣ ਬਣਾ ਕੇ ਰਹਿੰਦੀ ਜ਼ਿੰਦਗੀ ਉਸ ਨਾਲ ਬਤੀਤ ਕਰੇਗਾ। ਸ਼ਹਿਰ ਅੰਦਰ ਦਾਖਲ ਹੋਣ ਸਮੇਂ ਪਾਲੇ ਨੂੰ ਕਿਸੇ ਲਾਲੇ ਨੇ ਆਵਾਜ਼ ਲਗਾਈ ਕਿ ਨੌਜਵਾਨਾ, ਮੈਨੂੰ ਵਿਹਲਾ ਜਾਪਦਾ ਹੈਂ, ਜੇ ਵਿਹਲਾ ਹੈਂ ਤਾਂ ਆ ਕੇ ਅੱਜ ਦਾ ਦਿਨ ਮੇਰੀ ਦੁਕਾਨ ਤੇ ਲਗਾ ਦੇ ਤੇ ਸੰਧਿਆ ਵੇਲੇ ਆਪਣੇ ਪੈਸੇ ਲੈ ਜਾਵੀਂ। ਪਾਲਾ ਬਿਨਾਂ ਕੁਝ ਸੋਚੇ ਦੁਕਾਨ ਦੇ ਬਾਹਰਲੇ ਬੂਹੇ ਰੱਖੇ ਮੇਜ਼ ਤੇ ਬੈਠ ਗਿਆ ਤੇ ਥੋੜ੍ਹੇ ਸਮੇਂ ਬਾਅਦ ਦੁਕਾਨ ਤੇ ਅੱਧਖੜ ਉਮਰ ਦਾ ਵਿਅਕਤੀ ਆਇਆ ਤੇ ਘਰ ਦਾ ਸੌਦਾ ਲੈਣ ਲੱਗ ਪਿਆ ਤੇ ਦੁਕਾਨ ਮਾਲਕ ਨੇ ਆਵਾਜ਼ ਲਗਾਈ ਕਿ ਜੋ ਵੀ ਗਾਹਕ ਨੂੰ ਚਾਹੀਦਾ ਹੈ ਉਹ ਸਾਰੇ ਸੌਦੇ ਦਾ ਕੰਡੇ ਵਜ਼ਨ ਕਰਾ ਕੇ ਬਾਹਰ ਖੜ੍ਹੇ ਖੱਚਰ ਰੇਹੜੇ ਤੇ ਰਖਾ ਦੇਵੀਂ। ਪਾਲਾ ਹੌਲੀ-ਹੌਲੀ ਸਮਾਨ ਚੁੱਕ ਬਾਹਰ ਖੜ੍ਹੇ ਰੇਹੜੇ ਤੇ ਰੱਖ ਰਿਹਾ ਸੀ ਤੇ ਇਹ ਕੰਮ ਕਰਦੇ ਹੋਏ ਪਾਲੇ ਨੂੰ ਪਸੀਨਾ ਆ ਗਿਆ, ਜਿਸ ਕਰਕੇ ਪਾਲੇ ਦੇ ਕੱਪੜੇ ਵੀ ਪਸੀਨੇ ਨਾਲ ਭਿੱਜ ਗਏ। ਪਾਲਾ ਆਪਣੇ ਕੰਮ ਵਿੱਚ ਮਸਤ ਸੀ ਤੇ ਅਚਾਨਕ ਪਾਲੇ ਨੂੰ ਆਪਣੇ ਭਿੱਜੇ ਕੁੜਤੇ ਵਿੱਚੋਂ ਪਸੀਨੇ ਦੀ ਮਹਿਕ ਆਉਣ ਲੱਗ ਪਈ। ਇਹ ਮਹਿਕ ਪਾਲੇ ਨੂੰ ਉਸਦਾ ਬਚਪਨ ਯਾਦ ਕਰਵਾ ਰਹੀ ਸੀ। ਇਹ ਮਹਿਕ ਅਕਸਰ ਉਸਨੂੰ ਉਸਦੇ ਬਾਪੂ ਦੇ ਕੁੜਤੇ ਵਿੱਚੋਂ ਆਇਆ ਕਰਦੀ ਸੀ, ਜਦੋਂ ਉਸਦਾ ਬਾਪੂ ਖੇਤ ਵਿੱਚ ਕੰਮ ਕਰਦਾ ਹੁੰਦਾ ਸੀ ਤੇ ਪਾਲਾ ਆਪਣੀ ਬੇਬੇ ਨਾਲ ਖੇਤ ਰੋਟੀ ਫੜਾਉਣ ਲਈ ਜਾਂਦਾ ਹੁੰਦਾ ਸੀ। ਉਸ ਸਮੇਂ ਉਹ ਆਪਣੇ ਬਾਪੂ ਕੋਲ ਜਾ ਉਸਦੇ ਮੋਢੇ ਜਾ ਚੜ੍ਹਦਾ ਸੀ ਤੇ ਬਾਪੂ ਨੂੰ ਕੰਮ ਕਰਦਿਆਂ ਆਏ ਪਸੀਨੇ ਦੀ ਮਹਿਕ ਨੂੰ ਮਹਿਸੂਸ ਕਰਦਾ ਸੀ। ਇਸ ਮਹਿਕ ਨੇ ਪਾਲੇ ਨੂੰ ਉਸਦਾ ਲੰਘਿਆ ਬਚਪਨ ਯਾਦ ਕਰਵਾ ਦਿੱਤਾ ਸੀ ਤੇ ਜਿਸ ਯਾਦ ਕਾਰਨ ਉਸਦਾ ਹੁਣ ਪਲ-ਪਲ ਲੰਘਣਾ ਮੁਸ਼ਕਿਲ ਹੋ ਗਿਆ ਸੀ। ਘਰ ਰਾਣੋ ਆਪਣੇ ਆਪ ਨੂੰ ਸਵਾਲ ਕਰ ਰਹੀ ਸੀ ਕਿ ਹੁਣ ਤੱਕ ਉਸਦੀ ਜ਼ਿੰਦਗੀ ਵਿੱਚ ਅਨੇਕਾਂ ਹੀ ਮੁਸ਼ਕਲਾਂ ਆਈਆਂ, ਪਰ ਇਸ ਤਰ੍ਹਾਂ ਉਹ ਕਦੇ ਮੰਜੇ ਤੇ ਨਹੀਂ ਪਈ ਸੀ ਤੇ ਜੇਕਰ ਅੱਜ ਕੋਈ ਉਸਨੂੰ ਕੋਈ ਦੁੱਖ ਜਾਂ ਤਕਲੀਫ਼ ਹੈ ਤਾਂ ਉਸਦਾ ਉਸਨੂੰ ਖੁਦ ਹੱਲ ਲੱਭਣਾ ਹੋਵੇਗਾ। ਰਾਣੋ ਹਿੰਮਤ ਦਿਖਾਉਂਦੀ ਹੋਈ ਮੰਜੇ ਤੋਂ ਉੱਠ ਕੇ ਬੈਠ ਗਈ ਤੇ ਸੋਚਣ ਲੱਗ ਪਈ ਕਿ ਅਜਿਹਾ ਕੀ ਦੁੱਖ ਹੈ ਜਿਸਨੇ ਉਸਦੀ ਸਿਹਤ ਨੂੰ ਕਮਜ਼ੋਰ ਕਰ ਦਿੱਤਾ ਹੈ।
ਰਾਣੋ ਆਪਣੀ ਜ਼ਿੰਦਗੀ ਦੇ ਉਹ ਪਲ ਫਰੋਲਣ ਲੱਗ ਪਈ, ਜਿਹੜੇ ਪਲਾਂ ਕਾਰਨ ਉਹ ਅੱਜ ਨਿਰਾਸ਼ ਹੋ ਕੇ ਬੈਠੀ ਸੀ। ਉਸਨੇ ਪਾਲੇ ਦੇ ਪਹਿਲੇ ਦਿਨ ਬਾਰੇ ਸੋਚਿਆ, ਜਦੋਂ ਉਹ ਉਸ ਦੀ ਝੌਂਪੜੀ ਵਿੱਚ ਕਿਸੇ ਡਰ ਤੋਂ ਆਣ ਸੁੱਤਾ ਸੀ ਤੇ ਉਸ ਸਮੇਂ ਰਾਣੋ ਕੋਲ ਕੋਈ ਆਪਣੇ ਸਰੀਰ ਦੀ ਹਵਸ ਮਿਟਾਉਣ ਲਈ ਰਾਣੋ ਦੇ ਸਰੀਰ ਦੀ ਕੀਮਤ ਲਗਾ ਰਿਹਾ ਸੀ ਤੇ ਰਾਣੋ ਮਜਬੂਰ ਹੋ ਸਹਿਮਤ ਸਹਿਮਤੀ ਜਤਾ ਰਹੀ ਸੀ, ਪਰ ਉਹ ਵਿਅਕਤੀ ਪਾਲੇ ਨੂੰ ਦੇਖ ਰਾਣੋ ਨਾਲ ਬਿਨਾਂ ਕੁਝ ਕੀਤਿਆਂ ਉੱਥੋਂ ਚਲਾ ਗਿਆ ਸੀ। ਰਾਣੋ ਉਹ ਪਲ ਨੂੰ ਥੋੜ੍ਹਾ ਹਲਕਾ ਮਹਿਸੂਸ ਕਰਨ ਲੱਗੀ ਕਿ ਪਾਲੇ ਦੇ ਆਉਣ ਨਾਲ ਮੇਰੇ ਜਿਸਮ ਦੀ ਕੀਮਤ ਲੱਗਣੀ ਬੰਦ ਹੋ ਗਈ ਹੈ, ਜਿਸ ਕਾਰਨ ਦੁਬਾਰਾ ਕੋਈ ਵੀ ਆਦਮੀ ਮੇਰੇ ਕੋਲ ਨਹੀਂ ਆਇਆ। ਦੂਜਾ ਉਹ ਸੋਚਣ ਲੱਗੀ ਕਿ ਹਰ ਸਮੇਂ ਨਸ਼ੇ ਵਿੱਚ ਧੁੱਤ ਰਹਿਣ ਵਾਲਾ ਵਿਅਕਤੀ ਉਸਦੇ ਇੱਕ ਵਾਰ ਕਹੇ ਤੇ ਨਸ਼ਾ ਛੱਡ ਗਿਆ ਹੈ ਤੇ ਉਸਦੀ ਹਰ ਇੱਕ ਗੱਲ ਮੰਨਣ ਲੱਗ ਪਿਆ ਹੈ, ਭਾਵੇਂ ਕਿ ਉਸਦਾ ਉਸ ਨਾਲ ਕੋਈ ਵੀ ਦੁਨਿਆਵੀ ਰਿਸ਼ਤਾ ਨਹੀਂ, ਪਰ ਉਹ ਉਸਦੀ ਕਦਰ ਕਰਦਾ ਹੈ ਤੇ ਹੁਣ ਤੱਕ ਉਸਨੇ ਕਦੇ ਵੀ ਰਾਣੋ ਦੇ ਇਕੱਲੇਪਨ ਦਾ ਫਾਇਦਾ ਨਹੀਂ ਉਠਾਇਆ ਹੈ ਤੇ ਨਾ ਹੀ ਉਸਨੂੰ ਆਪਣੀ ਹਵਸ ਦਾ ਸ਼ਿਕਾਰ ਬਣਾ ਕੇ ਉਸਨੂੰ ਕਦੇ ਵਰਤਿਆ ਹੈ। ਰਾਣੋ ਆਪਣੇ ਆਪ ਨਾਲ ਵਿਚਾਰ ਵਟਾਂਦਰਾ ਕਰਦੀ ਹੋਈ ਉੱਠ ਖੜ੍ਹੀ ਹੋਈ ਤੇ ਝੌਂਪੜੀ ਦੀ ਸਾਫ਼ ਸਫਾਈ ਕਰਨ ਲੱਗ ਪਈ। ਰਾਣੋ ਨੇ ਆਪਣੇ ਅੰਦਰ ਹਿੰਮਤ ਬਣਾ ਲਈ ਸੀ ਕਿ ਉਹ ਇਸ ਤਰ੍ਹਾਂ ਬੇਚੈਨ ਹੋ ਕੇ ਨਹੀਂ ਬੈਠੇਗੀ ਤੇ ਸ਼ਾਮੀਂ ਪਾਲੇ ਨੂੰ ਉਸਦੀ ਸਿਹਤ ਬਾਰੇ ਪੁੱਛ ਕੇ ਉਸਨੂੰ ਉਸਦੇ ਪਿੰਡ ਜਾਣ ਲਈ ਆਖੇਗੀ ਕਿ ਰਹਿੰਦੀ ਉਮਰ ਉਹ ਪਿੰਡ ਜਾ ਆਪਣੀ ਬੇਬੇ ਦੀ ਸੇਵਾ ਸੰਭਾਲ ਕਰ ਸਕੇ। ਦੂਜੇ ਪਾਸੇ ਜੀਤੋ ਦੀ ਦਰਾਣੀ ਉਸਦੀ ਸੇਵਾ ਸੰਭਾਲ ਵਧੀਆ ਤਰੀਕੇ ਨਾਲ ਕਰਨ ਲੱਗ ਪਈ। ਸਮੇਂ ਅਨੁਸਾਰ ਜੀਤੋ ਰੋਟੀ ਪਾਣੀ ਜੀਤੋ ਨੂੰ ਰੋਟੀ ਪਾਣੀ ਮਿਲਣ ਲੱਗ ਪਿਆ ਤੇ ਜੀਤੋ ਨੂੰ ਵੀ ਆਪਣੀ ਉਮਰ ਹੁਣ ਵੱਧਦੀ ਹੋਈ ਦਿਖਾਈ ਦੇਣ ਲੱਗ ਪਈ। ਹੁਣ ਤਾਂ ਉਸਨੂੰ ਵੀ ਭਰੋਸਾ ਹੋ ਗਿਆ ਕਿ ਉਸਦਾ ਪਾਲਾ ਇੱਕ ਦਿਨ ਜ਼ਰੂਰ ਆਵੇਗਾ। ਜੀਤੋ ਹੁਣ ਆਪਣੇ ਘਰ ਹੀ ਰਹਿਣ ਲੱਗ ਪਈ। ਉਹ ਪਾਲੇ ਦੀ ਭਾਲ ਵਿੱਚ ਬਿਨਾਂ ਗੱਲ ਤੋਂ ਪਿੰਡ ਵਿੱਚ ਜਾਣੋਂ ਹਟ ਗਈ ਤੇ ਬੀਰੋ ਵੀ ਉਸਦੀ ਬਿਨਾਂ ਕਿਸੇ ਲਾਲਚ ਤੋਂ ਦੇਖਭਾਲ ਕਰਨ ਲੱਗ ਪਈ। ਭਾਵੇਂ ਜੀਤੋ ਦੀ ਉਮਰ ਬੀਰੋ ਨਾਲੋਂ ਜ਼ਿਆਦਾ ਸੀ, ਪਰ ਦੋਵਾਂ ਦੀ ਉਮਰ ਵਡੇਰੀ ਹੋ ਗਈ ਸੀ। ਦੋਵਾਂ ਨੂੰ ਪਾਲੇ ਦੇ ਆਉਣ ਦੀ ਆਸ ਸੀ ਕਿ ਉਹ ਜਲਦੀ ਨਾਲ ਆ ਜਾਵੇ ਤੇ ਨਾਲ ਹੀ ਉਸਦਾ ਵਿਆਹ ਕਰਕੇ ਉਹ ਨੂੰਹ ਦੇ ਹੱਥ ਦੀਆਂ ਪੱਕੀਆਂ ਖਾਣ। ਜਿੱਥੇ ਪਹਿਲਾਂ ਘਰ ਸੁੰਨਸਾਨ ਜਿਹਾ ਜਾਪਦਾ ਸੀ, ਪਰ ਅੱਜ ਦੋਵੇਂ ਦਰਾਣੀ ਤੇ ਜਠਾਣੀ ਗੱਲਾਂ ਕਰ ਕਰ ਕੇ ਹੱਸਦੀਆਂ ਰਹਿੰਦੀਆਂ ਸੀ। ਇਸ ਤਰ੍ਹਾਂ ਦੋਵਾਂ ਦਾ ਦਿਨ ਬੀਤ ਜਾਂਦਾ ਸੀ। ਉੱਧਰ ਸਾਰਾ ਪਹਿਰ ਕੰਮ ਕਰਕੇ ਪਾਲਾ ਲਾਲੇ ਤੋਂ ਆਪਣੀ ਬਣਦੀ ਦਿਹਾੜੀ ਲੈ ਘਰ ਵੱਲ ਚੱਲ ਪਿਆ। ਉਸਦਾ ਸਰੀਰ ਸਾਰੇ ਦਿਨ ਕੰਮ ਕਰਕੇ ਟੁੱਟਿਆ ਪਿਆ ਸੀ। ਹੁਣ ਪਾਲੇ ਦਾ ਜੁੱਸਾ ਭਰ ਗਿਆ ਸੀ ਤੇ ਸਰੀਰ ਵਿੱਚ ਜਾਨ ਵੀ ਆ ਗਈ ਸੀ। ਉਸਦੀ ਤੋਰ ਪਹਿਲਾਂ ਨਾਲੋਂ ਤੇਜ਼ ਹੋ ਗਈ ਸੀ ਤੇ ਜਿਸ ਕਰਕੇ ਉਹ ਸ਼ਹਿਰ ਤੋਂ ਘਰ ਕੁਝ ਪਲ ਵਿੱਚ ਆ ਜਾਂਦਾ ਸੀ। ਅੱਜ ਦੀ ਕਹਾਣੀ ਇੱਥੇ ਤੱਕ ਹੀ, ਅੱਗੇ ਦੀ ਕਹਾਣੀ ਅਗਲੇ ਭਾਗ 'ਚ।